ਸਤਨਾਮ ਕੌਰ ਤੁਗਲਵਾਲਾ ਦੀ ਕਵਿਤਾ ਹੈ, ਕੀ ਗੱਲ ਕਰਾਂ। ਕੀ ਗੱਲ ਕਰਾਂ ਪਾਤਸ਼ਾਹ ਦੀ, ਉਸ ਦੀਨ ਦੁਨੀ ਦੇ ਸ਼ਾਹ ਦੀ, ਉਸ ਮਾਂ ਗੁਜਰੀ ਦੇ ਲਾਲ ਦੀ, ਉਸ ਰਹਿਬਰ ਬਾ ਕਮਾਲ ਦੀ। ਜਿਸ ਹਿੰਦ ਤੇ ਚਾਦਰ ਤਾਣੀ ਸੀ, ਇਹ ਤਾਂ ਉਸ ਪਿਤਾ ਦੀ ਨਿਸ਼ਾਨੀ ਸੀ, ਜਿਸ ਪਿਤਾ ਨੂੰ ਹੱਥੀਂ ਤੋਰਿਆ ਸੀ, ਦੇਸ਼ ਹਿੰਦ ਦਾ ਕਰਜ਼ਾ ਮੋੜਿਆ ਸੀ, ਜਿਸ ਖੰਡੇ ਦੀ ਪੌਹਲ ਪਿਆਈ ਸੀ, ਕੌਮ ਗਿੱਦੜੋਂ ਸ਼ੇਰ ਬਣਾਈ ਸੀ, ਸਵਾ ਲੱਖ ਨਾਲ ਇੱਕ ਲੜਾਇਆ ਸੀ, ਤਾਂ ਹੀ ਪਿਤਾ ਦਸ਼ਮੇਸ਼ ਕਹਾਇਆ ਸੀ। ਉਹ ਚੌਂ ਪੁੱਤਰਾਂ ਦਾ ਦਾਨੀ ਸੀ, ਉਸ ਦਿੱਤੀ ਦੇਣ ਲਸਾਨੀ ਸੀ, ਨਾ ਤਖਤ ਨਾ ਤਾਜ ਦੀ ਚਾਹ ਸੀ, ਉਹ ਤਾਂ ਵੱਡਾ ਹੀ ਬੇਪਰਵਾਹ ਸੀ। ਚਾਰ ਵਾਰ ਕੇ ਨਾ ਪਛਤਾਏ ਸੀ, ਪੁੱਤ ਖਾਲਸੇ ਸਾਰੇ ਬਣਾਏ ਸੀ, ਉਹ ਤਾਂ ਦਾਤਾ ਵੱਡ ਬਖਸੰਦ ਸੀ, ਟੁੱਟੀ ਜੋੜ ਕੇ ਦੇਂਦਾ ਗੰਢ ਸੀ। ਕਵੀ ਉਸ ਜਿਹਾ ਵੀ ਨਾ ਕੋਈ ਹੋਰ ਜੀ, ਮੇਰੀ ਕਲਮ ਨੂੰ ਸ਼ਬਦਾਂ ਦੀ ਥੋੜ ਜੀ। ਕੀ ਗੱਲ ਕਰਾਂ ਪਾਤਸ਼ਾਹ ਦੀ, ਉਸ ਦੀਨ ਦੁਨੀ ਦੇ ਸ਼ਾਹ ਦੀ। ਕਵਿਤਾ ਸਮਰਪਿਤ ਹੈ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਦੇ ਆਗਮਨ ਪੁਰਬ ਨੂੰ। ਧੰਨਵਾਦ।